ਮਾਣ ਹੈ ਬਜੂਹੇ ਵਾਲਿਆ, ਇਹ ਸਤਿਕਾਰ ਹੈ। ਆਹ ਪਟਕੇ ਵਾਲੀ ਕੁਸ਼ਤੀ ਜਿਹੜੀ ਹੈ ਇਹ ਪਾਸ ਜੀ।
ਸਰਦਾਰ ਮੋਤਾ ਸਿੰਘ ਜੀ ਸਾਡੇ ਦਰਮਿਆਨ ਪੁੱਜੇ ਹੈ, ਨਾਲ ਸਰਦਾਰ ਭਜਨ ਸਿੰਘ ਜੀ ਤੇ ਨਾਲ ਕਿੰਦਾ ਸਾਡਾ ਭਰਾ ਲੱਲੀਆਂ ਵਾਲਾ ਪੁੱਜਿਆ ਹੈ। ਸਰਪੰਚ ਸਾਹਿਬ, ਤੁਹਾਡਾ ਅੱਜ ਦੇ ਛਿੰਝ ਮੇਲੇ ਤੇ ਪੁੱਜਣ ਤੇ ਦਿਲੋਂ ਧੰਨਵਾਦ ਹੈ, ਕਿਉਂਕਿ ਤੁਹਾਡਾ ਕੁਲਤਾਰ ਪਹਿਲਵਾਨ ਜੀ ਦੇ ਨਾਲ ਬਹੁਤ ਵੱਡਾ ਪਿਆਰ ਹੈ। ਕਿੰਦਾ ਲੱਲੀਆਂ ਵਾਲਾ, ਨਾਲ ਕੁਲਤਾਰ ਪਹਿਲਵਾਨ ਜੀ, ਸਰਦਾਰ ਭਜਨ ਸਿੰਘ ਜੀ ਤੇ ਸਰਦਾਰ ਮੋਤਾ ਸਿੰਘ ਜੀ ਸਰਪੰਚ ਸਾਹਿਬ, ਇਹ ਸਾਡੀਆਂ ਸ਼ਖਸੀਅਤਾਂ ਜਿਹੜੀਆਂ ਅੱਜ ਦੇ ਛਿੰਝ ਮੇਲੇ 'ਚ ਪੁੱਜੀਆਂ ਨੇ। ਲਓ, ਯਾਦਗਾਰੀ ਤਸਵੀਰ ਹੋ ਰਹੀ ਇਹਨਾਂ ਬੱਚਿਆਂ ਦੇ ਨਾਲ MalwaTV ਤੇ। ਬਹੁਤ ਵੱਡਾ ਸਤਿਕਾਰ ਤੇ ਧੰਨਵਾਦ। ਇਹਨਾਂ ਬੱਚਿਆਂ ਦੇ ਦਰਮਿਆਨ ਵੱਡੇ ਪੱਧਰ ਦੀ ਕੁਸ਼ਤੀ। ਬੇਨਤੀ ਹੈ ਵੀ ਸਿਕੰਦਰ ਸ਼ੇਖ ਆਵੇ ਜਲਦੀ ਨਾਲ ਅਖਾੜੇ ਦੇ ਵਿੱਚ।
ਹਾਂਜੀ, ਆ ਪਟਕੇ ਦੀ ਕੁਸ਼ਤੀ ਹੈ ਜੀ। ਆ ਇੱਕ ਵਾਰੀ ਸਿੱਧਵਾਂ ਬੇਟ ਵਾਲਿਆ ਹੱਥ ਖੜਾ ਕਰੀਂ ਵੀ ਗੁਰਸ਼ਾਦ, ਐਨ ਗੋਰੇ ਰੰਗ ਹੈ, ਐਨ ਕਹਿੰਦੇ ਵੀ ਗੁਰਮੀਤ ਸਿੱਧਵਾਂ ਬੇਟ ਵਾਲੇ ਦਾ ਚੰਡਿਆ ਹੋਇਆ। ਦੂਜੇ ਪਾਸੇ ਪ੍ਰਭਜੋਤ ਉੱਚਾ ਪਿੰਡ ਹੈ, ਪਰ ਕੁਸ਼ਤੀ ਆਰ ਪਾਰ ਲੈਣੀ ਹੈ, ਨਹੀਂ ਤੇ ਹੋਰ ਬੱਚਿਆਂ ਵਾਲੀ ਝੰਡੀ ਕਰਾਵਾਂਗੇ, ਨੋਟ ਕਰ ਲਿਓ। ਹਾਂ ਵੀ ਆਰ ਪਾਰ, ਇੱਕ ਪਾਸੇ ਸਿੱਧਵਾਂ ਬੇਟ ਵਾਲਾ ਮਲਵਈ, ਦੂਜੇ ਪਾਸੇ ਫਗਵਾੜੇ ਲਾਗੇ ਉੱਚਾ ਪਿੰਡ ਹੈ, ਉਧਰਲੇ ਪਾਸੇ ਕਹਿੰਦੇ ਲੱਲੀਆਂ ਬਸੈਸਰਪੁਰ, ਐਨ ਸਾਡੇ ਲਾਗੇ ਕਲਿਆਣਪੁਰ, ਉਥੋਂ ਦੀਆਂ ਪ੍ਰਬੰਧਕ ਕਮੇਟੀਆਂ, ਸਰਪੰਚ ਸਾਹਿਬਾਨ, ਸਾਡੇ ਕਹਿੰਦੇ ਭਰਾ ਹੁਣੀਂ ਪੁੱਜੇ ਨੇ, ਸਰਪੰਚ ਸਾਹਿਬ ਹੁਣੀਂ ਪਹੁੰਚੇ ਨੇ, ਜੀ ਆਇਆਂ ਨੂੰ।
ਹੈਲੋ ਭਾਜੀ, ਗਰਾਊਂਡ ਦੇ ਵਿੱਚ ਮਾੜਾ ਤੁਰ ਫਿਰ ਕੇ ਕੁਸ਼ਤੀ ਕਰਾਓ ਜੀ। ਮਾੜਾ ਰਸ਼ ਪਿਆ ਆ, ਮਾੜਾ ਸਾਈਡ ਤੇ ਹੋ ਕੇ, ਸਾਰੇ ਰੈਫਰੀ ਸਾਹਿਬਾਨਾਂ ਨੂੰ ਬੇਨਤੀ ਆ।
ਹਾਂਜੀ, ਦਿਆਲ ਪਹਿਲਵਾਨ ਤੇ ਨਾਲ ਕੋਬਰਾ ਪਹਿਲਵਾਨ ਜੰਮੂ, ਇਹਨਾਂ ਮੱਲਾਂ ਨੂੰ ਬੇਨਤੀ ਹੈ ਵੀ 2 ਨੰਬਰ ਦੀ ਝੰਡੀ ਵਾਲੇ ਮੱਲਾਂ ਨੂੰ ਵੀ ਮੱਲ ਅਖਾੜੇ ਦੇ ਵਿਚਕਾਰ ਆ ਜਨ ਦਿਆਲ ਤੇ ਕੋਬਰੇ ਨੂੰ ਵੀ ਸੱਦਾ ਪੱਤਰ ਆਪਾਂ ਨਾਲ ਕਰਮਦੀਨ ਜੀ ਲਾਈ ਜਾਣਾ। ਤੇ ਇਧਰਲੇ ਪਾਸੇ ਟੈਂਕੂ ਆ ਗਿਆ ਹੈ। ਟੈਂਕੂ ਵੇਖ ਅੱਜ ਨੱਚਦਾ ਫਿਰਦਾ ਹੈ। ਰਵੀ ਤੇ ਅਮਨ, ਰਵੀ ਆਓ, ਆਓ ਵਿੱਚ, ਕਿਉਂਕਿ ਸਿਕੰਦਰ ਨੇ ਹਜੇ ਤੱਕ, ਇੱਕੋ ਮਿੰਟ ਮਾਫੀ ਚਾਹੁੰਦੇ ਜੀ, ਸਿਕੰਦਰ ਭਲਵਾਨ ਨੇ ਹਜੇ ਤੱਕ ਐਂਟਰੀ ਨਹੀਂ ਮਾਰੀ। ਅਸੀਂ ਗੇੜੀ ਲਵਾਉਣੀ ਹੈ, ਹੱਥ ਜੋੜੀ ਕਰਾਉਣੀ ਹੈ, ਜੋ ਰਸਮਾਂ ਨੇ ਸਾਡੇ ਦੰਗਲ ਦੀਆਂ, ਸਾਡੇ ਗੁਰੂ ਮਹਾਰਾਜ ਦੀਆਂ, ਅਸੀਂ ਉਹ ਜ਼ਰੂਰ ਪੂਰੀਆਂ ਕਰਨੀਆਂ। ਇਹ ਬੇਨਤੀ ਹੈ ਸਿਕੰਦਰ ਪਹਿਲਵਾਨ ਨੂੰ। ਮਨਜੀਤ ਖੱਤਰੀ ਨੇ ਅਖਾੜੇ ਨੂੰ ਸਲਾਮੀ ਦੇ ਦਿੱਤੀ ਹੈ। ਸਿਕੰਦਰ ਪਹਿਲਵਾਨ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਅਖਾੜੇ ਪਾਤਸ਼ਾਹ ਨੂੰ ਸਲਾਮੀ ਦੇਵੇ। ਤੇ ਚੱਕੋ ਮਾਈਕ ਕਰਮਦੀਨ ਜੀ, ਛੇੜੋ ਕਹਾਣੀ ਨੂੰ।
ਲਓ ਸਾਹਮਣੇ ਛੋਟੀ ਝੰਡੀ ਜਿਹੜੀ ਬੱਚਿਆਂ ਦੇ ਦਰਮਿਆਨ ਸ਼ੁਰੂ ਹੋ ਚੁੱਕੀ ਹੈ। ਇੱਕ ਪਾਸੇ ਪ੍ਰਭ ਜੋਤ ਉੱਚਾ ਪਿੰਡ ਤੇ ਨਾਲ ਗੁਰਸ਼ਾਨ, ਸਾਡੇ ਗੁਰਮੀਤ ਪਹਿਲਵਾਨ ਜੀ ਸਿੱਧਵਾਂ ਬੇਟ, ਉਹਨਾਂ ਦਾ ਲਖਤੇ ਜਿਗਰ ਜਿਹਦੀ ਕੁਸ਼ਤੀ ਚੱਲ ਰਹੀ ਹੈ। ਪਰਲੇ ਪਾਸੇ ਅਮਨ ਪਹਿਲਵਾਨ ਜੀ ਜਲੰਧਰ ਤੇ ਨਾਲ ਜੋਰਾ, ਬੜੇ ਟੌਪ ਦੀ ਕੁਸ਼ਤੀ ਹੈ, ਸੌਰੀ ਰਵੀ ਪਹਿਲਵਾਨ ਹੈ। ਇਧਰ ਟਿੰਕੂ ਤੇ ਇਧਰਲੇ ਪਾਸੇ ਤਾੜੀ ਮਾਰ ਦਿਓ ਜ਼ੋਰਦਾਰ ਚੱਲਦੀ ਕੁਸ਼ਤੀ ਦੇ ਵਿੱਚੋਂ। ਆ ਸਾਹਮਣੇ ਕਹਿੰਦੇ ਉੱਚੇ ਪਿੰਡ ਵਾਲਾ ਗੌਰਵ ਬੱਲੇ ਬੱਲੇ ਕਰਾ ਗਿਆ। ਪ੍ਰਭਜੋਤ, ਮਾਰ ਦਿਓ ਤਾੜੀ ਮੁੰਡੇ ਦੇ ਲਈ, ਐਨ ਸਿਰੇ ਦੀ ਕੁਸ਼ਤੀ ਜਿੱਤੀ ਹੈ ਮੁੰਡੇ ਨੇ। ਔਰ ਨਜੀਰ ਪਹਿਲਵਾਨ ਜੀ ਨਕੋਦਰ, ਪਰਚੀ ਲੈ ਕੇ ਜਾਓ। ਕਮਲ ਪਹਿਲਵਾਨ ਜੀ ਭੋਡੇ ਸਭਰਾਏ, ਸਿੱਖ ਸਰਦਾਰ ਗੱਭਰੂ ਪਹਿਲਵਾਨ ਜੀ ਆਓ ਭੱਜ ਕੇ ਅਗਲੀ ਕੁਸ਼ਤੀ ਵਾਲੇ ਮੱਲ। ਆ ਗਏ ਜੀ ਗੁਰਵਿੰਦਰ ਪਹਿਲਵਾਨ ਜੀ ਲੱਖਣ, ਸਨੀ ਪਹਿਲਵਾਨ ਜੀ ਉੱਚਾ ਪਿੰਡ। ਅਗਲੀ ਕੁਸ਼ਤੀ ਵਾਲੇ ਮੱਲ ਭੱਜ ਕੇ ਮੇਰੇ ਲਾਗੇ ਆ ਜਾਓ। ਚਲਦੀ ਹੋਈ ਕੁਸ਼ਤੀ ਕਹਿੰਦੇ ਮੁੰਡੇ ਨੇ ਐਨ ਸਿਰਾ ਕਰਾ ਦਿੱਤਾ। ਸੁੱਚੇ ਉੱਚੇ ਪਿੰਡ ਦਾ ਚੰਡਿਆ ਹੋਇਆ ਬੱਟਾ, ਜਿਹਨੇ ਹੁਣ ਬੱਲੇ ਬੱਲੇ ਕਰਵਾਈ ਹੈ। ਆਓ ਸਿਕੰਦਰ ਸ਼ੇਖ ਪਹਿਲਵਾਨ ਜੀ, ਜੇ ਸਾਡੀ ਆਵਾਜ਼ ਸੁਣ ਰਹੇ ਆ, ਮਿਹਰਬਾਨੀ ਕਰਕੇ ਵਿੱਚ ਆਉਣ ਅਖਾੜੇ ਦੇ। ਆਪਾਂ ਅੱਜ ਦੀ ਝੰਡੀ ਦੀ ਕੁਸ਼ਤੀ ਦੀ ਹੱਥ ਜੋੜੀ ਕਰਵਾ ਕੇ ਤੇ ਨਾਲੇ ਗੇੜਾ ਲਵਾ ਦੇਣਾ।
ਸਾਡੇ ਕਾਕੇ ਭਾਈ ਨੂੰ ਬੇਨਤੀ ਹੈ ਵੀ ਜਿਹੜੇ ਆ ਛੋਟੇ ਬੱਚਿਆਂ ਵਾਲੀ ਝੰਡੀ ਕਰਾਈ ਹੈ, ਜਿਹੜਾ ਵੀ ਇਹਨਾਂ ਦਾ ਮਾਨ ਸਨਮਾਨ ਹੈ ਉਹ ਆਪਾਂ ਹੁਣੇ ਦਵਾਂਗੇ। ਉਸ ਤੋਂ ਬਾਅਦ ਕੋਈ ਕਿਸੇ ਦਾ ਮਾਨ ਸਨਮਾਨ ਨਹੀਂ ਹੋਣਾ। ਖਾੜਿਆਂ ਦੇ ਵਿਚਕਾਰ ਹੀ ਜਿਹੜਾ ਮਾਨ ਸਨਮਾਨ ਦਿੱਤਾ ਜਾਣਾ ਹੈ। ਇਹ ਨੋਟ ਕਰੋ। ਕਾਕਾ ਭਾਜੀ ਜਿੱਥੇ ਮੇਰੀ ਆਵਾਜ਼ ਨੂੰ ਸੁਣਦਾ ਹੋਵੇ, ਕਾਕਾ ਸਾਡਾ ਭਰਾ ਚੱਕ ਪੀਰਪੁਰੇ ਵਾਲਾ, ਜਿੰਦ ਫਰਾਂਸ, ਜਿੱਥੇ ਮੇਰੀ ਆਵਾਜ਼ ਨੂੰ ਸੁਣਦੇ ਹੋਣ, ਕਿਰਪਾ ਕਰਕੇ ਖਾੜੇ ਪਾਤਸ਼ਾਹ ਦੇ ਵਿਚਕਾਰ ਆ ਜਾਣ, ਬੜੀ ਮਿਹਰਬਾਨੀ ਹੋਵੇਗੀ।
ਹਾਂਜੀ।
ਕੋਈ ਗੱਲ ਨਹੀਂ, ਇੱਥੇ ਰੁਕ ਜਾਓ।
ਹੈਲੋ, ਅਖਾੜੇ ਆ ਜਿਹੜੀ ਆਪਣੀ ਛੋਟੇ ਬੱਚਿਆਂ ਵਾਲੀ ਕੁਸ਼ਤੀ ਹੋਈ ਆ, ਕਿਹੜੇ ਅਖਾੜੇ ਨੇ ਜਿੱਤੀ ਆ?
ਇਹ ਖਾੜਾ ਉੱਚਾ ਪਿੰਡ ਜੀ, ਇਹ ਸੁੱਚੇ ਪਹਿਲਵਾਨ ਦੇ ਖਾੜੇ ਦਾ ਮੱਲ, ਜਿਹੜਾ ਮੁੰਡਾ ਫਗਵਾੜੇ ਲਾਗੇ ਉੱਚਾ ਪਿੰਡ ਹੈ। ਇੱਕ ਉੱਚਾ ਪਿੰਡ ਕਪੂਰਥਲੇ ਦੇ ਲਾਗੇ ਹੈ, ਪਰ ਇਹ ਉੱਚਾ ਪਿੰਡ ਫਗਵਾੜੇ ਲਾਗੇ ਹੈ। ਆਹ ਮੁੰਡਾ ਸਿੱਧਵਾਂ ਬੇਟ ਤੋਂ ਆਇਆ, ਜਿਹੜਾ ਉਪ ਜੇਤੂ ਰਿਹਾ ਅੱਜ ਦੇ ਇਸ ਖੇਡ ਮੇਲੇ ਦੇ ਵਿੱਚ। ਕਾਕੇ ਭਾਜੀ, ਆ ਜਿਹੜੇ ਛੋਟੇ ਬੱਚਿਆਂ ਵਾਲੀ ਜਿੰਦ ਭਾਈ, ਉਹਨਾਂ ਨੂੰ ਬੇਨਤੀ ਹੈ ਵੀ ਇਹਨਾਂ ਦਾ ਮਾਨ ਸਤਿਕਾਰ ਕਰ ਦਿਓ ਜੀ। ਸਰ, ਵੱਡੇ ਪੱਧਰ ਤੇ ਕਰਵਾਈ ਜਾਣੀ ਹੈ। ਪ੍ਰਭਜੋਤ ਉੱਚਾ ਪਿੰਡ ਤੇ ਗੁਰਸ਼ਾਦ ਸਿੱਧਵਾਂ ਬੇਟ, ਗੁਰਸ਼ਾਦ ਸਿੱਧਵਾਂ ਬੇਟ ਤੇ ਪ੍ਰਭਜੋਤ ਉੱਚਾ ਪਿੰਡ। ਬਈ ਆ ਬੱਚਿਆਂ ਦਾ ਮਾਣ ਹੈ, ਆ ਪਹਿਲੀ ਛਿੰਝ ਹੈ ਜਿੱਥੇ ਛੋਟੇ ਬੱਚਿਆਂ ਨੂੰ ਵੀ ਵੱਡਾ ਸਤਿਕਾਰ। ਜਿਹੜਾ ਕੋਈ ਸਪੋਰਟਸ ਨੂੰ ਪਿਆਰ ਕਰਦਾ, ਭਾਵੇਂ ਕਬੱਡੀ, ਭਾਵੇਂ ਐਥਲੈਟਿਕ, ਭਾਵੇਂ ਸ਼ਾਟ ਪੁੱਟ ਦੀਆਂ ਖੇਡਾਂ ਹੋਣ, ਇਹ ਚੱਕ ਪੀਰਪੁਰ ਵਾਲੇ ਇੱਕ ਛੋਟੇ ਬੱਚਿਆਂ ਦੀ ਝੰਡੀ ਕਰਾਉਂਦੇ ਐ। ਬਲਵਿੰਦਰ ਸਿੰਘ ਜੀ, ਇਹ ਮਾਣ ਹੈ ਬਜੂਹੇ ਵਾਲਿਆ, ਇਹ ਸਤਿਕਾਰ ਹੈ। ਆ ਪਟਕੇ ਵਾਲੀ ਕੁਸ਼ਤੀ ਜਿਹੜੀ ਹੈ ਇਹ ਪਾਸ ਜੀ।
ਸਰਦਾਰ ਮੋਤਾ ਸਿੰਘ ਜੀ ਸਾਡੇ ਦਰਮਿਆਨ ਪੁੱਜੇ ਹੈ, ਨਾਲ ਸਰਦਾਰ ਭਜਨ ਸਿੰਘ ਜੀ ਤੇ ਨਾਲ ਕਿੰਦਾ ਸਾਡਾ ਭਰਾ ਲੱਲੀਆਂ ਵਾਲਾ ਪੁੱਜਿਆ ਹੈ। ਸਰਪੰਚ ਸਾਹਿਬ, ਤੁਹਾਡਾ ਅੱਜ ਦੇ ਛਿੰਝ ਮੇਲੇ ਤੇ ਪੁੱਜਣ ਤੇ ਦਿਲੋਂ ਧੰਨਵਾਦ ਹੈ, ਕਿਉਂਕਿ ਤੁਹਾਡਾ ਕੁਲਤਾਰ ਪਹਿਲਵਾਨ ਜੀ ਦੇ ਨਾਲ ਬਹੁਤ ਵੱਡਾ ਪਿਆਰ ਹੈ। ਕਿੰਦਾ ਲੱਲੀਆਂ ਵਾਲਾ ਹੈ, ਨਾਲ ਕੁਲਤਾਰ ਪਹਿਲਵਾਨ ਜੀ, ਸਰਦਾਰ ਭਜਨ ਸਿੰਘ ਜੀ ਤੇ ਸਰਦਾਰ ਮੋਤਾ ਸਿੰਘ ਜੀ ਸਰਪੰਚ ਸਾਹਿਬ, ਇਹ ਸਾਡੀਆਂ ਸ਼ਖਸੀਅਤਾਂ ਜਿਹੜੀਆਂ ਅੱਜ ਦੇ ਛਿੰਝ ਮੇਲੇ 'ਚ ਪੁੱਜੀਆਂ ਨੇ। ਲਓ, ਯਾਦਗਾਰੀ ਤਸਵੀਰ ਹੋ ਰਹੀ ਇਹਨਾਂ ਬੱਚਿਆਂ ਦੇ ਨਾਲ ਮਾਲਵਾ ਟੀਵੀ ਤੇ। ਬਹੁਤ ਵੱਡਾ ਸਤਿਕਾਰ ਤੇ ਧੰਨਵਾਦ। ਇਹਨਾਂ ਬੱਚਿਆਂ ਦੇ ਦਰਮਿਆਨ ਵੱਡੇ ਪੱਧਰ ਦੀ ਕੁਸ਼ਤੀ। ਬੇਨਤੀ ਹੈ ਵੀ ਸਿਕੰਦਰ ਸ਼ੇਖ ਆਵੇ ਜਲਦੀ ਨਾਲ ਅਖਾੜੇ ਦੇ ਵਿੱਚ।
ਹਾਂਜੀ, ਆ ਪਟਕੇ ਦੀ ਕੁਸ਼ਤੀ ਹੈ ਜੀ। ਆ ਇੱਕ ਵਾਰੀ ਸਿੱਧਵਾਂ ਬੇਟ ਵਾਲਿਆ ਹੱਥ ਖੜਾ ਕਰੇ ਵੀ ਗੁਰਸ਼ਾਦ, ਐਨ ਗੋਰੇ ਰੰਗ ਹੈ, ਐਨ ਕਹਿੰਦੇ ਵੀ ਗੁਰਮੀਤ ਸਿੱਧਵਾਂ ਬੇਟ ਵਾਲੇ ਦਾ ਚੰਡਿਆ ਹੋਇਆ। ਦੂਜੇ ਪਾਸੇ ਪ੍ਰਭਜੋਤ ਉੱਚਾ ਪਿੰਡ ਹੈ।
ਪਰ ਕੁਸ਼ਤੀ ਆਰ ਪਾਰ ਲੈਣੀ ਹੈ, ਨਹੀਂ ਤੇ ਹੋਰ ਬੱਚਿਆਂ ਵਾਲੀ ਝੰਡੀ ਕਰਾਵਾਂਗੇ, ਨੋਟ ਕਰ ਲਿਓ। ਹਾਂ ਵੀ ਆਰ ਪਾਰ, ਇੱਕ ਪਾਸੇ ਸਿੱਧਵਾਂ ਬੇਟ ਵਾਲਾ ਮਲਵਈ, ਦੂਜੇ ਪਾਸੇ ਫਗਵਾੜੇ ਲਾਗੇ ਉੱਚਾ ਪਿੰਡ ਹੈ, ਉਧਰਲੇ ਪਾਸੇ ਕਹਿੰਦੇ ਲੱਲੀਆਂ ਬਸੈਸਰਪੁਰ, ਐਨ ਸਾਡੇ ਲਾਗੇ ਕਲਿਆਣਪੁਰ, ਉਥੋਂ ਦੀਆਂ ਪ੍ਰਬੰਧਕ ਕਮੇਟੀਆਂ, ਸਰਪੰਚ ਸਾਹਿਬਾਨ, ਸਾਡੇ ਕਹਿੰਦੇ ਭਰਾ ਹੁਣੀ ਪੁੱਜੇ ਨੇ, ਸਰਪੰਚ ਸਾਹਿਬ ਹੁਣੀ ਪਹੁੰਚੇ ਨੇ, ਜੀ ਆਇਆਂ ਨੂੰ।
ਹੈਲੋ ਭਾਜੀ, ਗਰਾਊਂਡ ਦੇ ਵਿੱਚ ਮਾੜਾ ਤੁਰ ਫਿਰ ਕੇ ਕੁਸ਼ਤੀ ਕਰਾਓ ਜੀ। ਮਾੜਾ ਰਸ਼ ਪਿਆ ਆ, ਮਾੜਾ ਸਾਈਡ ਤੇ ਹੋ ਕੇ, ਸਾਰੇ ਰੈਫਰੀ ਸਾਹਿਬਾਨਾਂ ਨੂੰ ਬੇਨਤੀ ਆ।
ਹਾਂਜੀ, ਦਿਆਲ ਪਹਿਲਵਾਨ ਤੇ ਨਾਲ ਕੋਬਰਾ ਪਹਿਲਵਾਨ ਜੰਮੂ, ਇਹਨਾਂ ਮੱਲਾਂ ਨੂੰ ਬੇਨਤੀ ਹੈ ਵੀ 2 ਨੰਬਰ ਦੀ ਝੰਡੀ ਵਾਲੇ ਮੱਲਾਂ ਨੂੰ ਵੀ ਮੱਲ ਖਾੜੇ ਦੇ ਵਿਚਕਾਰ ਆ ਜਾਣ। ਦਿਆਲ ਤੇ ਕੋਬਰੇ ਨੂੰ ਵੀ ਸੱਦਾ ਪੱਤਰ ਆਪਾਂ ਨਾਲ ਕਰਮਦੀਨ ਜੀ ਲਾਈ ਜਾਣਾ। ਤੇ ਇਧਰਲੇ ਪਾਸੇ ਟੈਂਕੂ ਆ ਗਿਆ ਹੈ। ਟੈਂਕੂ ਵੇਖ ਅੱਜ ਨੱਚਦਾ ਫਿਰਦਾ ਹੈ। ਰਵੀ ਤੇ ਅਮਨ, ਰਵੀ ਆਓ ਆਓ ਵਿੱਚ, ਕਿਉਂਕਿ ਸਿਕੰਦਰ ਨੇ ਹਜੇ ਤੱਕ, ਇੱਕੋ ਮਿੰਟ ਮਾਫੀ ਚਾਹੁੰਦੇ ਜੀ, ਸਿਕੰਦਰ ਭਲਵਾਨ ਨੇ ਹਜੇ ਤੱਕ ਐਂਟਰੀ ਨਹੀਂ ਮਾਰੀ। ਅਸੀਂ ਗੇੜੀ ਲਵਾਉਣੀ ਹੈ, ਹੱਥ ਜੋੜੀ ਕਰਾਉਣੀ ਹੈ। ਜੋ ਰਸਮਾਂ ਨੇ ਸਾਡੇ ਦੰਗਲ ਦੀਆਂ, ਸਾਡੇ ਗੁਰੂ ਮਹਾਰਾਜ ਦੀਆਂ, ਅਸੀਂ ਉਹ ਜ਼ਰੂਰ ਪੂਰੀਆਂ ਕਰਨੀਆਂ। ਇਹ ਬੇਨਤੀ ਹੈ ਸਿਕੰਦਰ ਪਹਿਲਵਾਨ ਨੂੰ। ਮਨਜੀਤ ਖੱਤਰੀ ਨੇ ਖਾੜੇ ਨੂੰ ਸਲਾਮੀ ਦੇ ਦਿੱਤੀ ਹੈ। ਸਿਕੰਦਰ ਪਹਿਲਵਾਨ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਖਾੜੇ ਪਾਤਸ਼ਾਹ ਨੂੰ ਸਲਾਮੀ ਦੇਵੇ ਤੇ ਚੱਕੋ ਮਾਈਕ ਕਰਮਦੀਨ ਜੀ, ਛੇੜੋ ਕਹਾਣੀ ਨੂੰ।
ਲਓ ਸਾਹਮਣੇ ਛੋਟੀ ਝੰਡੀ ਜਿਹੜੀ ਬੱਚਿਆਂ ਦੇ ਦਰਮਿਆਨ ਸ਼ੁਰੂ ਹੋ ਚੁੱਕੀ ਹੈ। ਇੱਕ ਪਾਸੇ ਪ੍ਰਭ ਜੋਤ ਉੱਚਾ ਪਿੰਡ ਤੇ ਨਾਲ ਗੁਰਸ਼ਾਨ, ਸਾਡੇ ਗੁਰਮੀਤ ਪਹਿਲਵਾਨ ਜੀ ਸਿੱਧਵਾਂ ਬੇਟ, ਉਹਨਾਂ ਦਾ ਲਖਤੇ ਜਿਗਰ ਜੀ ਦੀ ਕੁਸ਼ਤੀ ਚੱਲ ਰਹੀ ਹੈ। ਪਰਲੇ ਪਾਸੇ ਅਮਨ ਪਹਿਲਵਾਨ ਜੀ ਜਲੰਧਰ ਤੇ ਨਾਲ ਜੋਰਾ, ਬੜੀ ਟੌਪ ਦੀ ਕੁਸ਼ਤੀ ਹੈ, ਸੌਰੀ ਰਵੀ ਪਹਿਲਵਾਨ ਹੈ। ਇਧਰ ਟਿੰਕੂ ਤੇ ਇਧਰਲੇ ਪਾਸੇ ਤਾੜੀ ਮਾਰ ਦਿਓ ਜ਼ੋਰਦਾਰ ਚੱਲਦੀ ਕੁਸ਼ਤੀ ਦੇ ਵਿੱਚੋਂ। ਆ ਸਾਹਮਣੇ ਕਹਿੰਦੇ ਉੱਚੇ ਪਿੰਡ ਵਾਲਾ ਗੌਰਵ ਬੱਲੇ ਬੱਲੇ ਕਰਾ ਗਿਆ। ਪ੍ਰਭਜੋਤ, ਮਾਰ ਦਿਓ ਤਾੜੀ ਮੁੰਡੇ ਦੇ ਲਈ, ਐਨ ਸਿਰੇ ਦੀ ਕੁਸ਼ਤੀ ਜਿੱਤੀ ਹੈ ਮੁੰਡੇ ਨੇ। ਔਰ ਨਜੀਰ ਪਹਿਲਵਾਨ ਜੀ ਨਕੋਦਰ, ਪਰਚੀ ਲੈ ਕੇ ਜਾਓ। ਕਮਲ ਪਹਿਲਵਾਨ ਜੀ ਭੋਡੇ ਸਭਰਾਏ, ਸਿੱਖ ਸਰਦਾਰ ਗੱਭਰੂ ਪਹਿਲਵਾਨ ਜੀ ਆਓ ਭੱਜ ਕੇ। ਅਗਲੀ ਕੁਸ਼ਤੀ ਵਾਲੇ ਮੱਲ ਆ ਗਏ ਜੀ ਗੁਰਵਿੰਦਰ ਪਹਿਲਵਾਨ ਜੀ ਲੱਖਣ, ਸਨੀ ਪਹਿਲਵਾਨ ਜੀ ਉੱਚਾ ਪਿੰਡ। ਅਗਲੀ ਕੁਸ਼ਤੀ ਵਾਲੇ ਮੱਲ ਭੱਜ ਕੇ ਮੇਰੇ ਲਾਗੇ ਆ ਜਾਓ। ਚਲਦੀ ਹੋਈ ਕੁਸ਼ਤੀ ਕਹਿੰਦੇ ਮੁੰਡੇ ਨੇ ਐਨ ਸਿਰਾ ਕਰਾ ਦਿੱਤਾ। ਸੁੱਚੇ ਉੱਚੇ ਪਿੰਡ ਦਾ ਚੰਡਿਆ ਹੋਇਆ ਬੱਟਾ ਜਿਹਨੇ ਹੁਣ ਬੱਲੇ ਬੱਲੇ ਕਰਵਾਈ ਹੈ। ਆਓ ਸਿਕੰਦਰ ਸ਼ੇਖ ਪਹਿਲਵਾਨ ਜੀ, ਜੇ ਸਾਡੀ ਆਵਾਜ਼ ਸੁਣ ਰਹੇ ਆ, ਮਿਹਰਬਾਨੀ ਕਰਕੇ ਵਿੱਚ ਆਉਣ ਅਖਾੜੇ ਦੇ। ਆਪਾਂ ਅੱਜ ਦੀ ਝੰਡੀ ਦੀ ਕੁਸ਼ਤੀ ਦੀ ਹੱਥ ਜੋੜੀ ਕਰਵਾ ਕੇ ਤੇ ਨਾਲੇ ਗੇੜਾ ਲਵਾ ਦੇਣਾ।
ਸਾਡੇ ਕਾਕੇ ਭਾਈ ਨੂੰ ਬੇਨਤੀ ਹੈ ਵੀ ਜਿਹੜੇ ਆ ਛੋਟੇ ਬੱਚਿਆਂ ਵਾਲੀ ਝੰਡੀ ਕਰਾਈ ਹੈ, ਜਿਹੜਾ ਵੀ ਇਹਨਾਂ ਦਾ ਮਾਨ ਸਨਮਾਨ ਹੈ ਉਹ ਆਪਾਂ ਹੁਣੇ ਦਵਾਂਗੇ। ਉਸ ਤੋਂ ਬਾਅਦ ਕੋਈ ਕਿਸੇ ਦਾ ਮਾਨ ਸਨਮਾਨ ਨਹੀਂ ਹੋਣਾ, ਖਾੜਿਆਂ ਦੇ ਵਿਚਕਾਰ ਹੀ ਜਿਹੜਾ ਮਾਨ ਸਨਮਾਨ ਦਿੱਤਾ ਜਾਣਾ ਹੈ। ਇਹ ਨੋਟ ਕਰੋ। ਕਾਕਾ ਭਾਜੀ ਜਿੱਥੇ ਮੇਰੀ ਆਵਾਜ਼ ਨੂੰ ਸੁਣਦਾ ਹੋਵੇ, ਕਾਕਾ ਸਾਡਾ ਭਰਾ ਚੱਕ ਪੀਰਪੁਰੇ ਵਾਲਾ, ਜਿੰਦ ਫਰਾਂਸ, ਜਿੱਥੇ ਮੇਰੀ ਆਵਾਜ਼ ਨੂੰ ਸੁਣਦੇ ਹੋਣ, ਕਿਰਪਾ ਕਰਕੇ ਖਾੜੇ ਪਾਤਸ਼ਾਹ ਦੇ ਵਿਚਕਾਰ ਆ ਜਾਣ, ਬੜੀ ਮਿਹਰਬਾਨੀ ਹੋਵੇਗੀ।
ਹਾਂਜੀ।
ਕੋਈ ਗੱਲ ਨਹੀਂ, ਇੱਥੇ ਰੁਕ ਜਾਓ।
ਹੈਲੋ, ਅਖਾੜੇ ਆਹ ਜਿਹੜੀ ਆਪਣੀ ਛੋਟੇ ਬੱਚਿਆਂ ਵਾਲੀ ਕੁਸ਼ਤੀ ਹੋਈ ਆ, ਕਿਹੜੇ ਅਖਾੜੇ ਨੇ ਜਿੱਤੀ ਆ?
ਇਹ ਅਖਾੜਾ ਉੱਚਾ ਪਿੰਡ ਜੀ, ਇਹ ਸੁੱਚੇ ਪਹਿਲਵਾਨ ਦੇ ਅਖਾੜੇ ਦਾ ਮੱਲ, ਜਿਹੜਾ ਮੁੰਡਾ ਫਗਵਾੜੇ ਲਾਗੇ ਉੱਚਾ ਪਿੰਡ ਹੈ। ਇੱਕ ਉੱਚਾ ਪਿੰਡ ਕਪੂਰਥਲੇ ਦੇ ਲਾਗੇ ਹੈ, ਪਰ ਇਹ ਉੱਚਾ ਪਿੰਡ ਫਗਵਾੜੇ ਲਾਗੇ ਹੈ। ਆਹ ਮੁੰਡਾ ਸਿੱਧਵਾਂ ਬੇਟ ਤੋਂ ਆਇਆ, ਜਿਹੜਾ ਉਪ ਜੇਤੂ ਰਿਹਾ ਅੱਜ ਦੇ ਇਸ ਖੇਡ ਮੇਲੇ ਦੇ ਵਿੱਚ। ਕਾਕੇ ਭਾਜੀ, ਆ ਜਿਹੜੇ ਛੋਟੇ ਬੱਚਿਆਂ ਵਾਲੀ ਜਿੰਦ ਭਾਈ, ਉਹਨਾਂ ਨੂੰ ਬੇਨਤੀ ਹੈ ਵੀ ਇਹਨਾਂ ਦਾ ਮਾਣ ਸਤਿਕਾਰ ਕਰ ਦਿਓ ਜੀ ਸਰ।
ਲਓ ਸਾਹਮਣੇ ਆ ਗਿਆ ਜਿਹਦੀ ਉਡੀਕ ਸੀ, ਅੱਜ ਦਾ ਚੋਟੀ ਦਾ ਵੱਡਾ ਮੱਲ।
ਕਰਮਦੀਨ, ਕੌਣ ਆ ਗਿਆ?
ਨਾਲ ਕਹਿੰਦੇ ਸਿਕੰਦਰ ਸ਼ੇਖ, ਦੁਨੀਆ ਦਾ ਵੱਡਾ ਮਹਾਰਥੀ ਮੱਲ ਪੁੱਜ ਗਿਆ, ਮਾਰ ਦਿਓ ਤਾੜੀ।
ਐਨ ਕਹਿੰਦੇ ਵੀ ਉਹ ਆ ਗਿਆ ਜੀ, ਕਹਿੰਦੇ ਵੱਡਾ ਮੱਲ ਸਿਕੰਦਰ ਸ਼ੇਖ, ਨਾਲ ਉਹਨਾਂ ਦੀ ਵਾਈਫ ਆਈ ਹੋਈ ਹੈ ਵੀ ਜ਼ੋਰਦਾਰ ਤਾੜੀਆਂ ਨਾਲ ਐਨ ਮਾਣ ਉਹਨੂੰ ਸਹੁੰ ਜਿਹੜਾ ਦਿਲੋਂ ਤਾੜੀ ਨਾ ਮਾਰੇ।
ਲਓ ਮਾਰ ਦਿਓ ਤਾੜੀ ਜ਼ੋਰਦਾਰ। ਸਿਕੰਦਰ ਸ਼ੇਖ ਪਹਿਲਵਾਨ ਜੀ ਸਾਡੇ ਦਰਮਿਆਨ ਪੁੱਜ ਗਿਆ। ਅਖਾੜਾ ਮੁੱਲਾਂਪੁਰ ਗਰੀਬਦਾਸ ਚੰਡੀਗੜ੍ਹ ਦੇ ਏਰੀਏ ਦੇ ਵਿੱਚ ਮੁੰਡਾ ਵੱਡੀ ਮਿਹਨਤ ਕਰਦਾ ਹੈ।